ਪੰਜਾਬ ਵਿੱਚ ਲੱਭ ਗਈਆਂ ਆਦਿ-ਮਾਨਵ ਦੀਆਂ ਦਫ਼ਨ ਹੋਈਆਂ ਗੁਫਾਵਾਂ, ਜ੍ਹਿਨਾਂ ਅੰਦਰ ਪੁਰਾਣੇ ਕੰਕਾਲ ਦੇਖ ਫੱਟਦਾ ਹੈ ਕਲੇਜਾ।
P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਹੁਸ਼ਿਆਰਪੁਰ ਦੇ ਸੰਘਣੇ ਜੰਗਲਾਂ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਸਦੀਆਂ ਪੁਰਾਣੀਆਂ ਦਫਨ ਹੋਈਆਂ ਆਦਿ ਮਾਨਵਾਂ ਦੀਆਂ ਗੁਫਾਵਾਂ ਆ, ਜਿਨ੍ਹਾਂ ਦੇ ਅੰਦਰ ਜਾਣ ਤੋਂ ਪਹਿਲਾਂ ਹਰ ਕਿਸੇ ਦਾ ਕਲੇਜਾ ਫਟੇਗਾ। ਅੱਜ ਕੱਲ ਇਹ ਗੁਫਾਵਾਂ ਆਦਮਖੋਰਾਂ ਦਾ ਰਹਿਣ ਬਸੇਰਾ ਬਣੀਆਂ ਹੋਈਆਂ ਆ। ਚਲੋ ਚੱਲਦੇ ਆ। ਇਹ ਸਾਡਾ ਜਿਹੜਾ ਟਰੈਕ ਆ ਜੰਗਲ ਦਾ, ਇਹ ਘੱਟੋ ਘੱਟ ਪੰਜ ਸੱਤ ਕਿਲੋਮੀਟਰ ਦਾ ਆ। ਸੰਘਣੇ ਜੰਗਲ 'ਚ ਲੰਘ ਕੇ ਇਹਨਾਂ ਗੁਫਾਵਾਂ ਤੱਕ ਪਹੁੰਚਣਾ ਆ। ਚਲੋ ਹੁਣ ਚੱਲਦੇ ਆ ਜੰਗਲ ਦੇ ਵਿੱਚ। ਇਹ ਰਸਤਾ ਆ ਜਿਹਦੇ ਰਾਹੀਂ ਅਸੀਂ ਜਾਣਾ ਪੈਣਾ ਆ। ਜੰਗਲ ਦਾ ਨਜ਼ਾਰਾ ਦੇਖ ਮਨ ਸ਼ਾਂਤ ਹੋ ਰਿਹਾ ਆ। ਜਿੱਦਾਂ ਜਿੱਦਾਂ ਅਸੀਂ ਅੱਗੇ ਨੂੰ ਜਾ ਰਹੇ ਆ, ਪੰਛੀਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਪਈਆਂ ਆ। ਹਰ ਕੋਈ ਇੱਥੇ ਆਉਣਾ ਚਾਹੇਗਾ। ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਕਿੰਨਾ ਸੋਹਣਾ ਮਾਹੌਲ ਆ, ਜਿਹੜਾ ਅਸੀਂ ਦੇਖਣ ਵਾਸਤੇ ਦੂਰ ਦੂਰ ਹਿਮਾਚਲ ਜਾਂਦੇ ਆ, ਜੋ ਸਾਨੂੰ ਇੱਥੇ ਹੀ ਮਿਲਦਾ ਪਿਆ ਆ।
ਅਸੀਂ ਇੱਕ ਪਹਾੜੀ ਪਾਰ ਕਰ ਲਈ ਆ। ਇਸ ਵੇਲੇ ਤੁਸੀਂ ਦੇਖ ਲਓ ਜਿੱਥੇ ਅਸੀਂ ਖੜੇ ਆ, ਝਾੜੀਆਂ ਹੀ ਝਾੜੀਆਂ ਆ ਜਿਹੜੀਆਂ ਕੰਡੇਦਾਰ ਆ, ਬਹੁਤ ਮੁਸ਼ਕਲ ਆ। ਸਾਹਮਣੇ ਪਹਾੜੀ ਆ, ਦੇਖ ਲਓ ਕਿੰਨੀ ਉੱਚੀ ਆ, ਜਿਹਦੇ ਉੱਪਰ ਚੜ੍ਹਨਾ ਆ ਅਸੀਂ। ਫਿਰ ਇਸ ਤੋਂ ਬਾਅਦ ਅੱਗੇ ਜਾ ਕੇ ਉਹ ਗੁਫਾ ਆ। ਬੜੀ ਮੁਸ਼ਕਲ ਹੋ ਰਹੀ ਆ ਕਿਉਂਕਿ ਜਿੱਦਾਂ ਦੇ ਹਾਲਾਤ ਆ, ਇਹਨਾਂ ਚੋਂ ਲੰਘ ਕੇ ਜਾਣਾ ਕਾਫੀ ਜ਼ਿਆਦਾ ਔਖਾ ਲੱਗਦਾ ਪਿਆ। ਰਸਤਾ ਬਣਾ ਬਣਾ ਸਾਨੂੰ ਲੰਘਣਾ ਪੈ ਰਿਹਾ ਆ। ਜੇ ਅਸੀਂ ਇੱਕ ਫੁੱਟ ਵੀ ਅੱਗੇ ਨੂੰ ਵੱਧਦੇ ਆ ਤਾਂ ਇਹਨਾਂ ਝਾੜੀਆਂ ਨੂੰ ਪਹਿਲਾਂ ਇੱਥੋਂ ਹਟਾਉਣਾ ਪੈਂਦਾ ਆ, ਫਿਰ ਅੱਗੇ ਲੰਘਣਾ ਪੈਂਦਾ ਆ, ਕਿਉਂਕਿ ਜਿਹੜੇ ਇਹ ਝਾੜ ਝਿੰਡੇ ਆ ਬਹੁਤ ਜ਼ਿਆਦਾ ਕੰਡੇਦਾਰ ਆ, ਜਦੋਂ ਸਰੀਰ ਤੇ ਲੱਗ ਜਾਂਦੇ ਆ ਇੱਕ ਝੈਲ ਸਿੱਟਦੀ ਆ। ਤੇ ਇਸ ਕਰਕੇ ਹੁਣ ਤੁਸੀਂ ਦੇਖ ਲਓ ਬਹੁਤ ਜ਼ਿਆਦਾ ਔਖਾ ਆ। ਅਜੇ ਸਾਡਾ ਸਫ਼ਰ ਤਿੰਨ ਚਾਰ ਕਿਲੋਮੀਟਰ ਦਾ ਆ ਤੇ ਅਸੀਂ ਸੋਚ ਰਹੇ ਆ ਕਿ ਕਿੱਦਾਂ ਇਹ ਪਾਰ ਕਰਾਂਗੇ ਏਰੀਆ, ਕਿਉਂਕਿ ਜਿੱਦਾਂ ਜਿੱਦਾਂ ਅਸੀਂ ਹਾਈਟ ਤੇ ਜਾਣਾ ਆ ਤਾਂ ਜਿਹੜੀਆਂ ਇਹ ਝਾੜ ਝਿੰਡੇ ਆ ਇਹ ਖਤਮ ਹੋ ਜਾਣੇ ਆ, ਫਿਰ ਪਲੇਨ ਰਸਤਾ ਆ ਤੇ ਮੌਸਮ ਵੀ ਥੋੜਾ ਵਧੀਆ ਹੋ ਜਾਏਗਾ ਕਿਉਂਕਿ ਪਹਾੜੀ ਦੀ ਬਹੁਤ ਜ਼ਿਆਦਾ ਹਾਈਟ ਆ।
ਆਖਰ ਇੱਕ ਲੰਬਾ ਟਰੈਕ ਕਰਨ ਤੋਂ ਬਾਅਦ ਮਰਦੇ ਮਰਦੇ ਅਸੀਂ ਇਸ ਗੁਫਾ ਦੇ ਕੋਲ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਆ ਬਹੁਤ ਜ਼ਿਆਦਾ ਮੁਸ਼ਕਲ ਆਈ ਸਾਨੂੰ ਰਸਤੇ ਦੇ ਵਿੱਚ, ਕਿਉਂਕਿ ਜਿੱਦਾਂ ਦੇ ਹਾਲਾਤ ਸੀ ਰਸਤੇ ਦੇ ਵਿੱਚ ਬਹੁਤ ਔਖਾ ਸੀ ਇੱਥੇ ਤੱਕ ਪਹੁੰਚਣਾ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਪਹੁੰਚ ਗਏ ਆ। ਹੁਣ ਇਹਦੇ ਅੰਦਰ ਜਾਵਾਂਗੇ, ਲੇਕਿਨ ਜਿਸ ਤਰ੍ਹਾਂ ਦੀ ਇਹ ਗੁਫਾ ਆ ਇਹਦੇ ਅੰਦਰ ਜਾਣ ਤੋਂ ਡਰ ਲੱਗਦਾ ਆ। ਹਰ ਕੋਈ ਡਰੇਗਾ ਕਿਉਂਕਿ ਇੱਕ ਸੰਘਣੇ ਜੰਗਲ ਦੇ ਵਿੱਚ ਇਹ ਗੁਫਾ ਆ, ਆਲੇ ਦੁਆਲੇ ਕੋਈ ਇੰਦਾ ਨਹੀਂ ਪਰਿੰਦਾ ਨਹੀਂ ਦੂਰ ਦੂਰ ਤੱਕ। ਇਸ ਵੇਲੇ ਅਸੀਂ ਕੋਈ ਵੀ ਜੇ ਅਸੀਂ ਲਾ ਲਈਏ ਕਿ ਆਲੇ ਦੁਆਲੇ ਜਿੰਨੇ ਵੀ ਪਿੰਡ ਆ ਘੱਟੋ ਘੱਟ ਇੱਥੋਂ ਸੱਤ ਅੱਠ ਕਿਲੋਮੀਟਰ ਦੂਰ ਹੋਣਗੇ।
ਹੁਣ ਥੋੜਾ ਜਿਹਾ ਦੇਖ ਕੇ ਸਾਨੂੰ ਅੰਦਰ ਜਾਣਾ ਪੈਣਾ ਆ ਕਿ ਕੋਈ ਜਾਨਵਰ ਵਗੈਰਾ ਨਾ, ਜੋ ਸਾਨੂੰ ਪਤਾ ਲੱਗਾ ਸੀ, ਕਿਉਂਕਿ ਆਦਮਖੋਰ ਜਾਨਵਰ ਵਗੈਰਾ ਇਹਦੇ ਵਿੱਚ ਰਹਿੰਦੇ ਆ। ਕਾਫੀ ਲੰਬੀ ਚੌੜੀ ਇਹ ਗੁਫਾ ਆ। ਜਦੋਂ ਅਸੀਂ ਪਿਛਲੀ ਵਾਰ ਇਹਦੇ ਵਿੱਚ ਆਏ ਸੀਗੇ, ਸਾਨੂੰ ਪੂਰੀ ਜਾਣਕਾਰੀ ਨਹੀਂ ਸੀ ਇਹਦੇ ਬਾਰੇ, ਲੇਕਿਨ ਇਸ ਵਾਰ ਅਸੀਂ ਥੋੜਾ ਸਾਵਧਾਨੀ ਨਾਲ ਆਏ ਆ। ਦੇਖਦੇ ਆ ਅੰਦਰ ਤੇ ਜੇ ਕੋਈ ਜਾਨਵਰ ਵਗੈਰਾ ਹੋਇਆ ਤਾਂ ਉਹਨੂੰ ਭਜਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਆਪਣੇ ਬਲਬ ਵਗੈਰਾ ਜਿਹੜੇ ਤੁਸੀਂ ਜਾਣਦੇ ਹੀ ਆ, ਅਸੀਂ ਹਰ ਜਗ੍ਹਾ ਤੇ ਲੈ ਕੇ ਜਾਈਦਾ ਜਿੱਥੇ ਇਹਦੀ ਲੋੜ ਹੋਵੇ, ਤੇ ਅਸੀਂ ਜਗਾ ਲਏ ਆ ਤੇ ਅਸੀਂ ਇੱਥੇ ਆਪਣੀ ਟੀਮ ਲੈ ਕੇ ਆਏ ਆ, ਕਿਉਂਕਿ ਇਕੱਲੇ ਦਾ ਇੱਥੇ ਕੰਮ ਨਹੀਂ ਹੈਗਾ, ਨਾ ਦੋ ਬੰਦਿਆਂ ਦਾ ਕੰਮ ਆ। ਤੇ ਹੁਣ ਚੱਲਦੇ ਆ ਅੰਦਰ ਤੇ ਤੁਹਾਨੂੰ ਇਹ ਆਦਿ ਮਾਨਵ ਦੀ ਗੁਫਾ ਦਿਖਾਲਦੇ ਆ, ਕਿਉਂਕਿ ਇਹਦਾ ਕਾਫੀ ਕਨਫਿਊਜ਼ਨ ਸੀਗਾ। ਕੋਈ ਕਹਿੰਦਾ ਸੀ ਇਹ ਤਪਸਵੀ ਦੀ ਗੁਫਾ ਆ, ਬਹੁਤ ਪੁਰਾਣੀ, ਸਦੀਆਂ ਪੁਰਾਣੀ, ਤੇ ਲੇਕਿਨ ਜੋ ਸਾਨੂੰ ਹੁਣ ਕਨਫਰਮ ਸੁਣਨ ਨੂੰ ਮਿਲਿਆ ਇੱਥੇ ਆਲੇ ਦੁਆਲੇ ਜੰਗਲ ਦੇ ਵਿੱਚ ਜਿਹੜੇ ਇੱਥੇ ਲੋਕ ਰਹਿੰਦੇ ਆ ਦੂਰ ਦੂਰ, ਕਿ ਇਹ ਬਹੁਤ ਪੁਰਾਣੀ ਆ, ਆਦਿ ਮਾਨਵਾਂ ਦੇ ਟਾਈਮ ਦੀ ਇਦਾਂ ਹੀ ਆ, ਜਿਹੜੇ ਭੇਡਾਂ ਬੱਕਰੀਆਂ ਲੋਕ ਚਾਰਦੇ ਸੀਗੇ, ਜੋ ਉਹਨਾਂ ਦਾ ਕਹਿਣਾ ਆ, ਉਹਨਾਂ ਦੇ ਬਜ਼ੁਰਗਾਂ ਨੇ ਦੱਸਿਆ ਆ। ਚਲੋ ਦੇਖਦੇ ਆ ਹੁਣ ਅੰਦਰ ਜਾ ਕੇ ਤੇ ਤੁਹਾਨੂੰ ਦਿਖਾਲਦੇ ਆ ਜੋ ਵੀ ਅੰਦਰ ਬਣਿਆ ਆ। ਇਹ ਅਸੀਂ ਤੁਹਾਨੂੰ ਦੁਬਾਰਾ ਤਾਂ ਦਿਖਾ ਰਹੇ ਆ ਕਿਉਂਕਿ ਕਾਮੀ ਕਿਉਂਕਿ ਕਾਫੀ ਭਰਾ ਭੈਣਾਂ ਦੇ ਸਾਨੂੰ ਮੈਸੇਜ ਆਏ ਸੀਗੇ ਕਿ ਸਾਨੂੰ ਦੁਬਾਰਾ ਇਹ ਗੁਫਾ ਦਿਖਾਵੋ, ਤੇ ਜਿਹਦੇ ਕਰਕੇ ਅੱਜ ਅਸੀਂ ਦੁਬਾਰਾ ਫਿਰ ਇੱਥੇ ਇੱਕ ਰਿਸਕ ਲੈ ਕੇ ਆਏ ਆ। ਚਲੋ ਦੇਖਦੇ ਆ, ਥੋੜਾ ਝੁੱਕ ਕੇ ਜਾਣਾ ਪੈਣਾ ਆ, ਤੇ ਕਿਉਂਕਿ ਇਹਦਾ ਜਿਹੜਾ ਅੰਦਰਲਾ ਪਾਸਾ ਆ ਇਹ ਕਾਫੀ ਜਿਹੜਾ ਆ ਕਿ ਟਾਈਟ ਆ ਜਿੱਥੇ ਇਹਦੀ ਐਂਟਰੈਂਸ ਆ, ਪਰ ਅੰਦਰ ਜਾ ਕੇ ਬਹੁਤ ਜ਼ਿਆਦਾ ਖੁੱਲੀ ਡੁੱਲੀ ਆ, ਬਹੁਤ ਜ਼ਿਆਦਾ ਲੰਬੀ ਇਹ ਗੁਫਾ ਆ, ਹਨੇਰਾ ਹੀ ਹਨੇਰਾ ਆ ਇਹਦੇ ਅੰਦਰ। ਜਿੱਦਾਂ ਜਿੱਦਾਂ ਅਸੀਂ ਅੱਗੇ ਨੂੰ ਵਧਣਾ ਆ, ਉਨਾ ਹੀ ਜ਼ਿਆਦਾ ਇਸ ਗੁਫਾ ਦੇ ਵਿੱਚ ਹਨੇਰਾ ਵੱਧਦਾ ਜਾਣਾ ਆ। ਗੁਫਾ ਦੇ ਅਸੀਂ ਅੰਦਰ ਪਹੁੰਚ ਗਏ ਆ। ਬਹੁਤ ਜ਼ਿਆਦਾ ਠੰਡੀ ਗੁਫਾ ਆ ਇਹ। ਬਾਹਰ ਇੰਨਾ ਜ਼ਿਆਦਾ ਟੈਂਪਰੇਚਰ ਸੀਗਾ, ਜਦੋਂ ਅਸੀਂ ਅੰਦਰ ਆਏ ਆ ਜਿੱਦਾਂ ਏਸੀ ਚੱਲਦਾ ਹੁੰਦਾ ਆ। ਹੁਣ ਤੁਸੀਂ ਗੁਫਾ ਦਾ ਆਲੇ ਦੁਆਲੇ ਦਾ ਦ੍ਰਿਸ਼ ਦੇਖ ਲਓ, ਜੋ ਸਾਨੂੰ ਲੱਗਿਆ ਕਿ ਚੀਕਣੀ ਮਿੱਟੀ ਸਾਰੀ ਲੱਗੀ ਸਾਨੂੰ ਪਹਾੜੀ ਦੀ ਜਿਹਦੀ ਇਹ ਬਣੀ ਹੋਈ ਆ। ਸੋਚਣ ਵਾਲੀ ਗੱਲ ਇਹ ਆ, ਇਹ ਕਿੰਨੀ ਪੁਰਾਣੀ ਗੁਫਾ ਹੋਏਗੀ ਜਿਹਨੂੰ ਦੇਖ ਕੇ ਲੱਗਦਾ ਕਿ ਸਦੀਆਂ ਪੁਰਾਣੀ ਇਹ ਗੁਫਾ ਆ। ਕਿਸੇ ਸਮੇਂ ਦੇਖ ਲਓ ਇਹਦੇ ਵਿੱਚ ਕੋਈ ਰਹਿੰਦਾ ਹੋਵੇਗਾ। ਜਿਸ ਜਗ੍ਹਾ ਤੇ ਅਸੀਂ ਤੁਹਾਨੂੰ ਲੈ ਕੇ ਆਏ ਆ ਇੱਥੇ ਕੋਈ ਪਹੁੰਚ ਨਹੀਂ ਸਕਦਾ, ਬਹੁਤ ਜ਼ਿਆਦਾ ਔਖਾ ਆ। ਪਿੰਡ ਵਾਲੇ ਜਿਹੜੇ ਲੋਕ ਆਲੇ ਦੁਆਲੇ ਪੰਜ ਪੰਜ ਦਸ ਦਸ ਕਿਲੋਮੀਟਰ, ਉਹ ਵੀ ਇੱਥੇ ਤੱਕ ਨਹੀਂ ਪਹੁੰਚ ਸਕਦੇ। ਤੁਸੀਂ ਦੇਖ ਲਓ ਉਸ ਸਮੇਂ ਇੰਨੇ ਸੰਘਣੇ ਜੰਗਲ ਦੇ ਵਿੱਚ ਉਹ ਆਦਿ ਮਾਨਵ ਰਹਿੰਦੇ ਸੀਗੇ, ਉਹਨਾਂ ਦੀ ਇੱਕ ਦੁਨੀਆ ਸੀਗੀ। ਤੁਸੀਂ ਦੇਖ ਹੀ ਲਿਆ ਅਸੀਂ ਕਿਸ ਤਰ੍ਹਾਂ ਇੱਥੇ ਪਹੁੰਚੇ ਆ, ਕਿੰਨਾ ਸੰਘਣਾ ਜੰਗਲ ਸੀ। ਗੁਫਾ ਦੇ ਵਿੱਚ ਪਹੁੰਚਣ ਤੋਂ ਬਾਅਦ ਏਡੀ ਵੱਡੀ ਗੁਫਾ,
ਕਮਰਾ ਵੀ ਕੁਛ ਨਹੀਂ ਹੈਗਾ ਇਹਦੇ ਸਾਹਮਣੇ, ਜਿੱਡਾ ਵੱਡਾ ਇਹ ਇੱਕ ਬਰਾਂਡਾ ਹੀ ਲੱਗਦਾ ਪਿਆ ਆ। ਇਸ ਤੋਂ ਅੱਗੇ ਇੱਕ ਹੋਰ ਤੁਸੀਂ ਦੇਖ ਲਓ ਕਮਰਾ ਕਿੱਡਾ ਵੱਡਾ ਆ, ਉਹਦੇ ਅੰਦਰ ਤਾਂ ਜਾਣ ਤੋਂ ਵੀ ਡਰ ਲੱਗਦਾ ਆ। ਪੌੜੀਆਂ ਦੇ ਸਟੈਪ ਬਣੇ ਹੋਏ ਆ। ਇਸ ਵੇਲੇ ਜਿੱਥੇ ਅਸੀਂ ਖੜੇ ਆ, ਇਹ ਪਹਿਲਾ ਕਮਰਾ ਅਸੀਂ ਕਹਿ ਸਕਦੇ ਆ ਇਹਨੂੰ। ਇਸ ਤੋਂ ਅੱਗੇ ਫਿਰ ਇੱਕ ਸਟੈਪ, ਦੋ ਸਟੈਪ, ਤਿੰਨ, ਚਾਰ, ਪੰਜ, ਛੇ, ਛੇ ਸਟੈਪ ਪਾਰ ਕਰਨ ਤੋਂ ਬਾਅਦ ਦੂਸਰਾ ਕਮਰਾ ਆ। ਤੁਸੀਂ ਆਹ ਡਿਜ਼ਾਈਨਿੰਗ ਦੇਖ ਲਓ, ਇਹ ਚੀਕਣੀ ਮਿੱਟੀ ਸਾਰੀ ਲੱਗਦੀ ਆ ਪਹਾੜੀ ਦੀ, ਜਿਹਦੇ ਉੱਪਰ ਗੁਫਾ ਦੇ ਸਾਰਾ ਡਿਜ਼ਾਈਨ ਬਣਾਇਆ ਹੋਇਆ। ਤੁਸੀਂ ਦੇਖ ਲਓ, ਇੰਨੀ ਠੰਡੀ ਗੁਫਾ ਦੇ ਵਿੱਚ ਉਹ ਲੋਕ ਰਹਿੰਦੇ ਸੀਗੇ। ਇਸ ਵੇਲੇ ਤੁਸੀਂ ਦੇਖ ਲਓ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਏਸੀ ਵਾਂਗ ਲੱਗਦਾ ਪਿਆ ਸਾਨੂੰ ਇੱਥੇ। ਇਸ ਵੇਲੇ ਦਾ ਤੁਹਾਨੂੰ ਅਸੀਂ ਮਾਹੌਲ ਜਿਹੜਾ ਇੱਥੇ ਦਾ ਆ ਉਹ ਬਿਆਨ ਨਹੀਂ ਕਰ ਸਕਦੇ। ਇਸ ਤਰ੍ਹਾਂ ਲੱਗਦਾ ਪਿਆ ਅਸੀਂ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਪਹੁੰਚ ਚੁੱਕੇ ਆ। ਹਰ ਕਿਸੇ ਨੂੰ ਇੱਥੇ ਆ ਕੇ ਡਰ ਵੀ ਲੱਗੇਗਾ। ਇਸ ਗੁਫਾ ਨੂੰ ਕਿੱਦਾਂ ਘੜ ਘੜ ਕੇ ਤਿਆਰ ਕੀਤਾ ਗਿਆ ਆ। ਜਿਹੜੇ ਇਹਦੇ ਸਟੈਪਾਂ ਬਾਰੇ ਮੈਂ ਗੱਲ ਕਰਦਾ ਸੀਗਾ, ਇਹ ਜਿਹੜੇ ਉੱਪਰਲੇ ਸਟੈਪ ਆ ਸਾਰੇ ਟੁੱਟ ਚੁੱਕੇ ਆ। ਇਸ ਤਰ੍ਹਾਂ ਦੀਆਂ ਬਣਾਈਆਂ ਪੁਰਾਤਨ ਜਿਹੜੀਆਂ ਚੀਜ਼ਾਂ ਆ, ਅੱਜ ਕੱਲ ਕਿੱਥੇ ਦੇਖਣ ਨੂੰ ਮਿਲਦੀਆਂ ਆ, ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਆ। ਇੱਕ ਵਾਰ ਤੁਸੀਂ ਚੰਗੀ ਤਰ੍ਹਾਂ ਗੁਫਾ ਦੇ ਅੰਦਰ ਝਾਤੀ ਮਾਰ ਲਓ, ਕਿਉਂਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਅੱਜ ਕੱਲ ਬਹੁਤ ਜ਼ਿਆਦਾ ਔਖੀਆਂ ਮਿਲਦੀਆਂ ਆ, ਜੋ ਅਸੀਂ ਤੁਹਾਨੂੰ ਦਿਖਾ ਰਹੇ ਆ। ਬਾਰ-ਬਾਰ ਮੈਂ ਜੋ ਕਹਿ ਰਿਹਾ ਆ, ਤੁਸੀਂ ਦੇਖ ਲਿਆ ਕਿੱਦਾਂ ਅਸੀਂ ਜੰਗਲ 'ਚ ਪਹੁੰਚੇ ਆ ਇਸ ਗੁਫਾਵਾਂ ਤੱਕ। ਇੱਥੇ ਦਾ ਮਾਹੌਲ ਤਾਂ ਅਸੀਂ ਬਿਆਨ ਨਹੀਂ ਕਰ ਸਕਦੇ। ਅੰਦਰ ਹੱਡੇ ਹੱਡ ਪਏ ਆ। ਹੁਣ ਇਹਨਾਂ ਹੱਡਾਂ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਪਿਆ ਜਿੱਦਾਂ ਆਦਮਖੋਰ ਜਿਹੜੇ ਜਾਨਵਰ ਆ ਉਹਨਾਂ ਨੇ ਆਪਣਾ ਇੱਥੇ ਸ਼ਿਕਾਰ ਕੀਤਾ ਹੋਇਆ ਆ। ਤੁਸੀਂ ਆਹ ਦੇਖ ਲਓ, ਹੱਡੀਆਂ ਹੀ ਹੱਡੀਆਂ ਪਈਆਂ ਹੋਈਆਂ, ਢੇਰ ਲੱਗੇ ਪਏ ਆ। ਹੁਣ ਇਹ ਨਹੀਂ ਪਤਾ ਇਹ ਕਿੰਨੇ ਸਮੇਂ ਤੋਂ ਹੱਡੀਆਂ ਪਈਆਂ ਹੋਈਆਂ ਆ, ਕਿਉਂਕਿ ਇੱਥੇ ਆਮ ਬੰਦੇ ਦਾ ਆਉਣਾ ਤਾਂ ਬਹੁਤ ਜ਼ਿਆਦਾ ਔਖਾ ਆ। ਤੁਸੀਂ ਦੇਖ ਲਿਆ, ਕੋਈ ਸੋਚ ਵੀ ਨਹੀਂ ਸਕਦਾ ਇਹਨਾਂ ਗੁਫਾਵਾਂ ਵਿੱਚ ਆਉਣ ਬਾਰੇ। ਅਸੀਂ ਆਪਣੇ ਬਲਬ ਵਗੈਰਾ ਜਗਾਏ ਹੋਏ ਆ, ਕਿਉਂਕਿ ਇੱਥੇ ਕਾਫੀ ਰਿਸਕ ਸੀਗਾ ਜੇ ਅਸੀਂ ਅੰਦਰ ਆ ਜਾਂਦੇ, ਕਿਉਂਕਿ ਇਦਾਂ ਦੀ ਗੁਫਾ ਦੇ ਵਿੱਚ ਜ਼ਿਆਦਾਤਰ ਜੰਗਲ 'ਚ ਜਾਨਵਰ ਰਹਿੰਦੇ ਆ। ਹੁਣ ਤੁਸੀਂ ਦੇਖ ਲਓ, ਜਿਹੜਾ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਸੀਗਾ ਗੁਫਾ ਦਾ ਫਰੰਟ, ਉਹ ਕਿੰਨਾ ਖੁੱਲਾ ਡੁੱਲਾ ਆ ਤੇ ਕਿੰਨਾ ਡੂੰਘਾ ਆ, ਤੇ ਕਿੰਨੇ ਸਟੈਪ ਉੱਪਰ ਚੜ੍ਹ ਕੇ ਅਸੀਂ ਦੂਸਰੇ ਕਮਰੇ ਤੱਕ ਆਏ ਆ।
ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੁਸੀਂ ਦੇਖ ਲਿਆ ਇਹ ਵੀਡੀਓ ਅਸੀਂ ਕਿੰਨੀ ਮਿਹਨਤ ਨਾਲ ਬਣਾਈ ਆ। ਅਸੀਂ ਹਰ ਵਾਰ ਕਹਿੰਦੇ ਆ ਕਿ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਬਾਕੀ ਮੇਰੇ ਭਰਾ ਭੈਣ ਸਾਰਿਆਂ ਨੂੰ ਹੰਬਲ ਰਿਕਵੈਸਟ ਆ ਕਿ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਬਹੁਤ ਮੋਟੀਵੇਸ਼ਨ ਮਿਲਦੀ ਆ। ਕਈ ਭਰਾ ਭੈਣਾਂ ਨੂੰ ਯਾਦ ਭੁੱਲ ਜਾਂਦਾ ਆ, ਇਸ ਚੀਜ਼ ਦਾ ਖਿਆਲ ਜ਼ਰੂਰ ਰੱਖਿਓ। ਚਲੋ ਹੁਣ ਚੱਲਦੇ ਆ, ਟਾਈਮ ਕਾਫੀ ਹੋ ਗਿਆ। ਧੰਨਵਾਦ।